ਵੀਰਤੀ ਭਗਵਾਨ ਸ਼ੰਕਰ ਦੇ ਵੱਡੇ ਬੇਟੇ ਕਾਰਤਿਕ ਸਵਾਮੀ ਮਹਾਰਾਜ ਦੇ ਦੁਨੀਆ ਦੇ ਵਿੱਚ ਇੱਕੋ ਇੱਕ ਮੰਦਿਰ ਅਜਲੇਸ਼ਵਰ ਥਾਮ ਦੇ ਵਿੱਚ 9ਵੀਂ 10ਵੀਂ ਦੇ ਮੇਲੇ ਦੀ ਸ਼ੁਰੂਆਤ ਹੋਈ ਰਾਤ 2 ਵਜੇ ਤੋਂ ਹੀ ਸੰਗਤਾਂ ਲਾਈਨ ਦੇ ਵਿੱਚ ਲੱਗ ਗਈਆਂ ਤੇ ਮੱਥਾ ਟੇਕਣ ਦੇ ਲਈ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਲੱਗੀਆਂ ਗੱਲਬਾਤ ਦੌਰਾਨ ਮੰਦਿਰ ਦੇ ਤਰੋਸੇ ਮੁਖੀ ਦਾ ਇਹ ਕਹਿਣਾ ਹੈ ਕਿ ਇਹ ਇੱਕ ਇਤਹਾਸਕ ਮੇਲਾ ਹੈ ਜਿੱਥੇ ਦੇਸ਼ ਵਿਦੇਸ਼ ਤੋਂ ਸੰਗਤਾਂ ਨਤਮਸਤ ਹੋਣ ਦੇ ਲਈ ਪਹੁੰਚਦੀਆਂ ਨੇ ਤੇ 2 ਵਜੇ ਤੋਂ ਹੀ ਸੰਗਤਾਂ ਆਪਣੀ ਵਾਰੀ ਦੇ ਇੰਤਜ਼ਾਰ ਦੇ ਵਿੱਚ ਰਾਤ ਨੂੰ ਖੜ੍ਹ ਜਾਂਦੀਆਂ ਨੇ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਦੇ ਲਈ ਇੱਥੇ ਸੰਗਤਾਂ ਖੁਸ਼ੀ ਦਿ ਪੁੱਛਦਿਆਂ ਨੇ ਚਲੋ ਪਖਾਨੇ ਇੱਕੇ ਚੰਦੇ ਲੋ ਭੱਜ ਜੀ ਅੰਦਰ ਕਿੱਥੋਂ ਤੁਸੀਂ ਕਰੋ ਕਿਆ ਸ਼ੰਕਰ ਦੀ ਜੈ ਬੋਲੇ ਨਾ ਜੈ ਸ਼ੰਕਰ ਮੰਮਾ ਕੱਟਾ ਜੀ ਜਾਇ ਗਏ ਨਹੀਂ ਕਿੱਥੇ ਕੋ ਆ ਗਿਆ ਹੈ ਚਲਦੇ ਚਲੋ ਭੱਜ ਜੀ ਮੈਂ ਤੁਹਾਡੀ ਜੈ ਸ਼ੰਕਰ ਦੀ ਜੈ ਬੋਲੇ ਨਾ ਕਾ ਭਾਵਾ ਪਤਾ ਦੇ ਕੇ ਜੱਟ ਨੂੰ ਭੱਜ ਜੀ ਉਹ ਬੈਠੋ ਜੀ ਜੀ ਚੱਲਦੇ ਆਂ ਅੰਦਰ ਇਹਦਾ ਸਾਰੇ ਜੀ ਆਸ਼ਨ ਕਦੀ ऐसा करती पगजी माथा टेक के चलते चलो ये माथा टेक के चलते चलो पगजी लेवा माथा टेक के चलते चलो पगजी ना बहुत तकली है ना ਹੁੰਦੇ ਨੇ ਜਿਵੇਂ ਸਾਡਾ ਕੀ ਇਹਨਾਂ ਦਾ ਪਿਆਰ ਦੇਖੋ ਨੂੰ ਸਾਥ ਸੰਗਤ ਨੂੰ ਅੱਜ ਦੇ ਪਾਵਨ ਤਿਹਾਰ ਦੀ ਲੱਖ ਲੱਖ ਵਧਾਈ ਇਹਨਾਂ ਮੇਲੇ ਦਾ ਕਿੰਨਾਂ ਦੇ ਲੋਕਾਂ ਚ ਉਤਸ਼ਾਹ ਉਸੀ ਤੇ ਕਿਹਾ ਜਾਵੇ ਕਿ ਇਸ ਮੇਲੇ ਦਾ ਇਤਿਹਾਸ ਬਾਰੇ ਉਹ ਜਾਣਦੇ ਆਂਗੇ ਅੱਜ ਮੇਲਾ ਨੌਮੀ ਦਸਵੀ ਦਾ ਪਹਿਲਾ ਦਿਨ ਨੌਮੀ ਦਾ ਅੱਜ ਸ਼ੁਰੂ ਹੋਇਆ ਹੈ ਔਰ ਜਲੇਸ਼ਵਰ ਮੰਦਿਰ ਕਾਰਸਵਾਡ ਰੈਸ ਵਿੱਚ ਸੰਗਤ ਵਾਸਤੇ ਪੂਰੇ ਇੰਤਜ਼ਾਮ ਕੀਤੇ ਹਨ ਲੋਕੀ ਬੜੀ ਸ਼ਰਧਾ ਨਾਲ ਰਾਤ 2 ਵਜੇ ਤੋਂ ਮੰਦਿਰ ਦੇ ਵਿਚਾਰ ਰਹੇ ਨੇ ਔਰ ਪਵਿੱਤਰ ਸਰੋਵਰ ਦਾ સ્ਨਾਣ ਕਰ ਰਹੇ ਆਂ ਔਰ ਅੱਜ ਦਾ ਜਿਹੜਾ ਮੱਤਾ ਦਾ ਉਹ ਸਾਰੀ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਵੀ ਇਸ ਕਾਰਤਿਕ ਮੰਦਰ ਦੇ ਵਿੱਚ ਕਾਰਤਿਕ ભગવાન ਅਚਲ ਹੋਇਆ ਜਦੋਂ ਕਿ ਉਹਨਾਂ ਦੇ ਮਾਤਾ ਪਿਤਾ ਨੇ ਕਲਾਸ਼ ਦੇ ਵਿੱਚ ਪ੍ਰੋਤਨ ਪੂਜਨ ਦਾ ਅਧਿਕਾਰ ਦੇਣਾ ਸੀ ਤੇ ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਜਿਹੜਾ ਸਾਰੀ ਪ੍ਰithvi ਦਾ ਚੱਕਰ ਲਾ ਕੇ ਆਊਗਾ ਉਹਨੂੰ ਹੀ ਪ੍ਰੋਤਨ ਪੂਜਨ ਦਾ ਅਧਿਕਾਰ ਦਿੱਤਾ ਜਾਏਗਾ ਔਰ ਇਹ ਆਦੇਸ਼ ਸੁਣ ਕੇ ભગવાન ਕਾਰਤਿਕ ਸਵਾਮੀ ਆਪਣੀ ਮੋਰ ਦੀ ਸਵਾਰੀ ਚੱਲ ਪਏ ਔਰ ਜਦੋਂ ਗਣੇਸ਼ ਜੀ ਦੀ ਜਿਤਗੀ ਸਵਾਰੀ ਉਹਨਾਂ ਦੀ ਚੂਹੇ ਸੀ ਸੀ ਨਾਰਦ ਜੀ ਨੇ ਕਿਹਾ ਵੀ ਤੁਸੀਂ ਕਿੱਥੇ ਜਾਓਗੇ ਤੁਸੀਂ ਆਪਣੇ ਮਾਤਾ ਪਿਤਾ ਦਾ ਇੱਥੇ ਹੀ ਚੱਕਰ ਲਾ ਲਓ ਤੁਹਾਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਏ ਜਦੋਂ ਕਿ ਨਾਰਦ ਜੀ ਜੋ ਇੱਕ ਗੱਲ ਸੁਣਦੇ ਹੀ ਉਹਨਾਂ ਨੇ ਭਗਵਾਨ ਗਣੇਸ਼ ਨੇ ਆਪਣੇ ਮਾਤਾ ਪਿਤਾ ਦਾ ਚੱਕਰ ਲਾ ਲਿਆ ਔਰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਗਿਆ ਉਸ ਸਮੇਂ ਭਗਵਾਨ ਕਾਰਤਿਕ ਸ਼ਾਮੇ ਇਸ ਪੁਜਤਰ ਜਗ੍ਹਾ ਤੇ ਵਿਸ਼ਰਾਮ ਕਰ ਰਹੇ ਸੀ ਜਦੋਂ ਗੇਰਜ ਦੇ ਅਰਜੀ ਦੇ ਆਗਿਰਣ ਲੋਕ ਤੇ ਪ੍ਰਥਮ ਪੂਰੀ ਦਾ ਅਧਿਕਾਰ ਜਿਹੜਾ ਮਨੈਜ ਜੀ ਨੂੰ ਪਰ ਕਲਾਸ ਚ ਦੇ ਦਿੱਤਾ ਗਿਆ ਇੱਥੇ ਰੂਸਟ ਹੋ ਗਿਆ ਔਰ ਅਚਨ ਹੋ ਗਿਆ ਆਜ ਦੇ ਦਿਨ 33 ਕੋਟੀ ਦੇਵਤਾ ਇੱਥੇ ਆ ਕੇ ਭਗਵਾਨ ਕਰਦੇ ਇਸਵਾਮੀ ਨੂੰ ਮੰਨਾਉਣ ਵਾਸਤੇ ਆਏ ਲੇਕਿਨ ਉਹ ਕਲਾਸ ਜਾਣ ਵਾਸਤੇ ਨਹੀਂ ਮੰਨੇ ਔਰ ਉਹ ਇੱਥੇ ਅਚਨ ਹੋ ਗਏ ਔਰ ਭਗਵਾਨ ਬੋਲੇ ਸ਼ੰਕਰ ਜੀ ਉਹਨਾਂ ਨੂੰ ਵੜ ਦੇਤਾ ਇਹ ਹਰ ਸਾਲ 33 ਕੋਟੀ ਦੇਵਤਾ ਇੱਥੇ ਆਮ ਲੋਕ ਉਹ ਤਰਸ ਰੋਵਰ ਦੇ ਵਿੱਚ ਸਮਾਂੰਨ ਕਰਨ ਅੱਜ ਦੇ ਦਿਨ ਦੂਰ ਦੂਰ ਤੋਂ ਸੰਗਤ ਆ ਰਹੀਆਂ ਨੇ ਆਪਣੀਆਂ ਬਨੋ ਕਾਮਨਾ ਲੈ ਕੇ ਆ ਰਹੀਆਂ ਔਰ ਮਗਾਨ ਉਹਨਾਂ ਦੀਆਂ ਪੂਰੀਆਂ ਕਰਨ ਅਸੀਂ ਅਜलेश्वर ਮੰਦਿਰ ਘਾੜ ਸੇਵਾ ਟਰੈਸ ਤੋਂ ਭਗਵਾਨ ਨੂੰ ਪ੍ਰਾਰਥਨਾ ਜਾਈਏ ਕਿੱਥੋਂ ਆਏ ਮੱਤਾ ਦੇ ਕਹਿੰਦੇ ਕਿੰਦਾ ਦਾ ਲੱਗਦਾ ਪਿਆ ਬਹੁਤ ਵਧੀਆ ਲੱਗਿਆ ਮਨਤੂਰੀ ਗੇਟ ਤੋਂ ਆਏ ਆ ਤੇ ਹਰ ਹਰ ਮਹਾਦੇਵ ਸਭ ਨੂੰ ਅਜਲ ਤੇ ਬਹੁਤ ਬਹੁਤ ਸ਼ੁਕਰੀਆ ਆ ਸਤਿਗੁਰੂ ਦੇਵਰਾਜ ਦੇਵ ਜੀ ਅਜਿ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਤਾਂ ਕਿੰਦਾ ਦੀ ਬੁਲਾਸ ਲੱਗਿਆ ਹੈ ਬੜੀ ਕਿਰਪਾ ਉਹਦੇ ਨਾਲ ਜੀ ਦੀ ਕਿ ਉਹਨਾਂ ਨੇ ਸਾਨੂੰ ਇੱਕ ਉਦਮ ਦਿੱਤਾ ਕਿ ਇਹੀ ਇਥੇ ਆਂਦੇ ਉਹਨਾਂ ਦੇ ਚਰਨਾਂ 'ਚ ਆਤਮ ਸਤ ਪਹਿਆ ਖੜਾ ਆਨੰਦ ਆਇਆ ਜੀ ਰੂਹ ਨੂੰ ਸ਼ਾਂਤੀ ਮਿਲੀ ਹੈ ਜੀ ਕਿੰਦਾ ਦੀ ਕਾਰਤਕ ਸਵਾਮੀ ਦੀ ਪੂਜਾ ਹੁੰਦੀ ਆ ਜਾਂ ਫਿਰ ਕੀ ਮਨੋ ਕਾਮਨਾ ਲਾ ਕੇ ਆਏ ਹੋ ਰਾਜ ਮਨੋ ਕਾਮਨਾ ਬਸ ਹੀ ਆਪਾਂ ਆਪਣੇ ਬਟਾਲਾ ਸ਼ਹਿਰ ਵਾਸਤੇ ਵਾਅ ਕਰਦੇ ਆ ਕਿ ਉਥੋਂ ਦਾ ਮਾਹੌਲ ਜਿੱਦਾਂ ਪਿੱਛੇ ਜਿਹੀ ਕੁਝ ਖਰਾਬ ਹੋਇਆ ਸੀ ਬਾਬਾ ਭੋਲੇ ਨਾਲ ਦੇ ਚਰਨਾਂ 'ਚ ਬੇਨਤੀ ਹੈ ਕਿ ਮਾਹੌਲ ਠੀਕ ਹੋਵੇ ਸਾਰੇ ਲੋਕ ਮੇਲ ਵਰਤਨ ਮਤਲਬ ਆਪਸੀ ਪ੍ਰੇਮ ਭਾਇਚਾਰੇ ਨਾਲ ਰਹਿਣ ਔਰ ਕੋਈ ਵੀ ਇੱਥੇ ਅਜਿਹੀ ਘਟਨਾ ਨਾ ਵਾਪਰੇ ਜਿਹੜੀ ਸਾਨੂੰ ਮਨਾਂ ਨੂੰ ਫੇਸ ਪਚਾਏਗੀ ਸਾਡੀ ਬਾਬਾ ਭੋਲੇ ਨਾਲ ਜੀ ਦੇ ਚਰਨਾਂ 'ਚ ਬੇਨਤੀ ਹੈ ਬਾਬਾ ਕਾਰਤਿਕ ਜੀ ਦੇ ਚਰਨਾਂ 'ਚ ਬੇਨਤੀ ਹੈ ਜੀ ਸਾਡੀ